ਤਸਵੀਰਾਂ ਤੁਹਾਨੂੰ ਸਵੇਰੇ ਸਵੇਰੇ ਦੱਸ ਦਈਏ ਕਿ ਇੱਕ ਇਨਸੀਡੈਂਟ ਵਾਪਰ ਗਿਆ ਔਰ ਚੰਡੀਗੜ੍ਹ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਬਹੁਤ ਘੱਟ ਹੁੰਦੀਆਂ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਅੱਗੇ ਆਇਆ ਜਾਵੇ ਔਰ ਆਹ ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਸਕਾਰਪੀਓ ਗੱਡੀ ਜਿਹੜੀ ਆ ਬਿਲਕੁਲ ਰਾਉਂਡ ਬੋਰਡ ਜੋ ਬਣਿਆ ਉਸ ਦੇ ਉੱਪਰ ਚੜ੍ਹ ਗਈ ਆ। ਔਰ ਦੂਸਰੀ ਗੱਡੀ ਵੀ ਤੁਹਾਨੂੰ ਵਿਖਾਉਂਦੇ ਆ, ਦੂਸਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਔਰ ਪੁਲਿਸ ਜੋ ਹੈ ਲਗਾਤਾਰ ਟ੍ਰੈਫਿਕ ਨੂੰ ਜਿਹੜੀ ਆ ਕੰਟਰੋਲ ਕਰ ਰਹੀ ਆ। ਔਰ ਇਹ ਤਸਵੀਰਾਂ ਜੋ ਹੈ 4849 ਦੇ ਚੌਂਕ ਦੀਆਂ ਨੇ। ਔਰ ਦੂਸਰੀ ਗੱਡੀ ਤੁਸੀਂ ਵੇਖ ਸਕਦੇ ਹੋ ਕਿ ਦੂਸਰੀ ਗੱਡੀ ਦਾ ਵੀ ਐਕਸੀਡੈਂਟ, ਜੋ ਪਲਟੀ ਖਾ ਗਈ ਸੀ ਗੱਡੀ, ਉਸ ਦੇ ਨਾਲ ਇਹ ਹਾਦਸਾ ਵਾਪਰਿਆ। ਔਰ ਦੋਨੋਂ ਗੱਡੀਆਂ ਆਪਸ ਵਿੱਚ ਇਸੇ ਤਰ੍ਹਾਂ ਟਕਰਾਈਆਂ ਨੇ। ਦੱਸਦੇ ਆ ਕਿ ਦੋਨੋਂ ਗੱਡੀਆਂ ਇੱਕ ਸਾਈਡ ਤੋਂ ਆ ਰਹੀਆਂ ਸੀ। ਔਰ ਚੰਡੀਗੜ੍ਹ ਦੇ ਵਿੱਚ ਇਹੋ ਜਿਹੇ ਮਾਮਲੇ ਬਹੁਤ ਘੱਟ ਵੇਖਣ ਨੂੰ ਮਿਲਦੇ ਆ। ਚੰਡੀਗੜ੍ਹ ਦੇ ਵਿੱਚ ਜ਼ਿਆਦਾਤਰ ਲੋਕ ਟ੍ਰੈਫਿਕ ਦੀ ਜਿਹੜੀ ਪਾਲਣਾ ਹੈ, ਉਹ ਬਹੁਤ ਵਧੀਆ ਕਰਦੇ ਆ। ਔਰ ਪੁਲਿਸ ਜੇ ਗੱਲ ਕਰੀਏ ਅਸੀਂ ਤਾਂ ਪੁਲਿਸ ਲਗਾਤਾਰ ਟ੍ਰੈਫਿਕ ਨੂੰ ਕੰਟਰੋਲ ਕਰਨ ਵਿੱਚ, ਇੱਥੇ 3 ਮਿੰਟ ਦੀ ਸਰਵਿਸ ਹੈ, 3 ਮਿੰਟ ਦੇ ਅੰਦਰ ਅੰਦਰ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਆ। ਔਰ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਵੇਲੇ ਅਸੀਂ 4849 ਦੇ ਇਸ ਚੌਂਕ ਦੇ ਵਿੱਚ ਖੜੇ ਆ ਔਰ ਜੋ ਸੁਣਨ ਨੂੰ ਮਿਲਿਆ ਕਿ ਜੋ ਇਸ ਦੇ ਵਿੱਚ ਡਰਾਈਵਰ ਸਨ, ਜੋ ਵੱਡੀ ਗੱਡੀ ਆ ਸਕਾਰਪੀਓ ਜਾਂ ਦੂਸਰੀ ਗੱਡੀ ਆ, ਇਹਨਾਂ ਦਾ ਬਚਾਅ ਹੋ ਗਿਆ, ਸੱਟਾਂ ਜ਼ਰੂਰ ਲੱਗੀਆਂ ਨੇ। ਲੇਕਿਨ ਇਹ ਆ ਤੁਸੀਂ ਵੇਖ ਸਕਦੇ ਹੋ ਕਿ ਆਹ ਜੋ ਦੂਸਰੀ ਗੱਡੀ ਆ, ਇਸ ਦਾ ਵੀ ਨੁਕਸਾਨ ਹੈ ਔਰ ਸਕਾਰਪੀਓ ਐਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਔਰ 4849 ਦੇ ਅਸੀਂ ਇਹ ਚੌਂਕ ਦੇ ਵਿੱਚ ਖੜੇ ਆ ਔਰ ਲਗਾਤਾਰ ਤੁਸੀਂ ਪੁਲਿਸ ਦੀਆਂ ਗੱਡੀਆਂ ਵੇਖ ਸਕਦੇ ਹੋ ਕਿ ਪੁਲਿਸ ਦੀਆਂ ਗੱਡੀਆਂ ਟ੍ਰੈਫਿਕ ਨੂੰ ਕੰਟਰੋਲ ਕਰ ਰਹੀਆਂ ਨੇ। ਔਰ ਇਹ ਹਾਦਸਾ ਜੋ ਹੈ 4849 ਦੇ ਗੋਲ ਚੌਂਕ ਦੇ ਵਿੱਚ ਬਣਿਆ। ਔਰ ਹੋਰ ਵੀ ਕੋਈ ਅਪਡੇਟ ਆਉਂਦੀ ਆ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਆਹ ਤਸਵੀਰਾਂ ਤੁਸੀਂ ਵੇਖ ਲਓ ਕਿ ਪੁਲਿਸ ਦੇ ਇੰਤਜ਼ਾਮ ਕਿਵੇਂ ਆ। ਪੁਲਿਸ ਚੰਡੀਗੜ੍ਹ ਦੇ ਵਿੱਚ ਸਿਰਫ 3 ਮਿੰਟ ਦੇ ਅੰਦਰ ਅੰਦਰ ਪਹੁੰਚ ਜਾਂਦੀ ਆ। ਔਰ ਲਗਾਤਾਰ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ 4849 ਦੇ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ। ਔਰ ਇਹ ਜੋ ਗੱਡੀ ਦੇ ਵਿੱਚ ਗੱਡੀ ਚਲਾ ਰਹੇ ਸੀ, ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਪਿੱਛੇ ਆਇਆ ਜਾਵੇ, ਥੋੜਾ ਇਸ ਤਰਫ ਆ ਕੇ ਆਹ ਤਸਵੀਰਾਂ ਦੋਨੋਂ ਤਰਫ ਦੀਆਂ। ਔਰ ਆਹ ਵੇਖ ਸਕਦੇ ਹੋ ਤੁਸੀਂ ਕਿ ਇੱਧਰ ਆ ਕੇ ਇੱਧਰ ਜਾਇਆ ਜਾਵੇ ਤਾਂ ਇਹ ਤਰਫ ਦੀਆਂ ਤਸਵੀਰਾਂ, ਐਂਬੂਲੈਂਸ ਵੀ ਮੌਕੇ ਤੇ ਪਹੁੰਚੀ ਆ। ਔਰ ਹੋਰ ਥੋੜਾ ਪਿੱਛੇ ਜਾ ਕੇ ਇਸ ਤਰਫ ਦੀਆਂ ਤਸਵੀਰਾਂ ਆਹ ਵੇਖੋ, ਆਹ ਗੱਡੀ ਦੇ ਹਾਲਾਤ ਜਿਹੜੇ ਆ, ਗੱਡੀ ਇਨਸੀਡੈਂਟ ਹੋ ਗਿਆ ਇੱਥੇ, ਬਹੁਤ ਵੱਡਾ ਐਕਸੀਡੈਂਟ। ਉਹ ਦੱਸ ਦਈਏ ਕਿ ਇਹ 4849 ਦਾ ਔਰ ਇਸ ਚੌਂਕ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਔਰ ਕੋਲ ਹੀ 48 ਦਾ ਥਾਣਾ ਪੁਲਿਸ ਸਟੇਸ਼ਨ ਹੈ। ਔਰ ਪੁਲਿਸ ਲਗਾਤਾਰ ਤਿੰਨ ਚਾਰ ਗੱਡੀਆਂ ਇੱਥੇ ਪਹੁੰਚ ਗਈਆਂ ਔਰ ਦੱਸਦੇ ਆ ਕਿ ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਔਰ ਸੱਟਾਂ ਜ਼ਰੂਰ ਲੱਗੀਆਂ ਨੇ, ਸੱਟਾਂ ਇਹਨਾਂ ਦੇ ਜ਼ਰੂਰ ਲੱਗੀਆਂ ਨੇ, ਗੱਡੀਆਂ ਦੇ ਵੀ ਨੁਕਸਾਨ ਹੋਏ ਨੇ। ਔਰ ਪ੍ਰਮਾਤਮਾ ਕਰੇ ਕਿ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ। ਲੇਕਿਨ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਹੁੰਦਾ ਨਹੀਂ, ਲੇਕਿਨ ਗਲਤੀ ਕੀ ਹੋਈ ਆ ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਫਿਲਹਾਲ ਇਹੀ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ 48/49 ਦੇ ਚੌਂਕ ਦੇ ਵਿੱਚ ਅਸੀਂ ਖੜੇ ਹਾਂ ਔਰ ਦੂਸਰੀ ਗੱਡੀ ਤੁਸੀਂ ਵੇਖ ਸਕਦੇ ਹੋ, ਦੂਸਰੀ ਗੱਡੀ ਸਕਾਰਪੀਓ ਐਨ ਹੈ ਔਰ ਦੋਨੋਂ ਗੱਡੀਆਂ ਬਹੁਤ ਵੱਡਾ ਇੰਸੀਡੈਂਟ ਔਰ ਪੁਲਿਸ ਦੀਆਂ ਗੱਡੀਆਂ ਲਗਾਤਾਰ ਇਸ ਟ੍ਰੈਫਿਕ ਨੂੰ ਕੰਟਰੋਲ ਕਰ ਰਹੀਆਂ ਨੇ ਔਰ ਟ੍ਰੈਫਿਕ ਦਾ ਕੰਟਰੋਲ ਜੋ ਹੈ ਲਗਾਤਾਰ ਚੱਲ ਰਿਹਾ। ਔਰ ਫਿਲਹਾਲ ਇਹ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।